ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੇ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਦੇਖ ਕੇ ਤੁਸੀਂ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਐਦਾਂ ਨਹੀਂ ਹੈਗਾ ਵੀ ਆਪਾਂ ਹਨਾ ਮਹਿੰਗੇ ਤੋਂ ਮਹਿੰਗੇ ਸੂਟ ਹੀ ਤਿਆਰ ਕਰਦੇ ਕਰ ਦਿਆਂਗੇ, ਤੁਸੀਂ ਸਸਤੇ ਤੋਂ ਸਸਤਾ ਸੂਟ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ ਮਸ਼ੀਨ ਵਰਕ ਦੇ ਵਿੱਚ ਹਨਾ। ਤੇ ਜੇਕਰ ਤੁਸੀਂ ਆਪਣਾ ਹੈਂਡ ਆਰੀ ਦਾ ਮਿਕਸ ਕਰਵਾਉਣਾ, ਹੈਂਡ 'ਚ ਕਰਵਾਉਣਾ, ਜਿੱਦਾਂ ਦਾ ਵੀ ਮਤਲਬ ਤੁਸੀਂ ਕਹੋਗੇ ਹਨਾ, ਜਿੱਦਾਂ ਦੀ ਵੀ ਤੁਹਾਡੀ ਕੋਈ ਹਨਾ ਆਪਣੀ ਹੋਊਗੀ ਚਾਹਨਾ ਵੀ ਤੁਸੀਂ ਇੱਦਾਂ ਦਾ ਸੂਟ ਤਿਆਰ ਕਰਵਾਉਣਾ, ਆਪਾਂ ਤੁਹਾਨੂੰ ਤੁਹਾਡੇ ਟੇਸਟ ਦੇ ਅਕੋਰਡਿੰਗ ਹੀ ਜਿਹੜਾ ਸੂਟ ਤਿਆਰ ਕਰਕੇ ਦੇਵਾਂਗੇ। ਮਹਿੰਗਾ ਤੋਂ ਮਹਿੰਗਾ ਤਿਆਰ ਕਰਵਾ ਸਕਦੇ ਹੋ, ਸਸਤੇ ਤੋਂ ਸਸਤਾ ਤਿਆਰ ਕਰਵਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ ਉਹਦਾ ਸਾਰੀ ਆਪਣੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ, ਸਟਿਚਿੰਗ, ਫੈਬਰਿਕ ਜਿੱਦਾਂ ਦਾ ਵੀ ਤੁਸੀਂ ਚਾਹੋ ਹਨਾ, ਪਾਰਟੀ ਵੇਅਰ ਫੈਬਰਿਕ, ਵੈਦਰ ਦੇ ਅਕੋਰਡਿੰਗ ਸਰਦੀਆਂ ਵਾਲਾ, ਗਰਮੀਆਂ ਵਾਲਾ ਹਨਾ, ਜਿੱਦਾਂ ਦਾ ਵੀ ਤੁਸੀਂ ਫੈਬਰਿਕ ਚਾਹੋ ਉੱਦਾਂ ਦੇ ਫੈਬਰਿਕ ਤੇ ਤੁਸੀਂ ਆਪਣਾ ਹਨਾ ਪ੍ਰਿੰਟ ਦੇ ਉੱਪਰ ਕੋਈ ਡਿਜ਼ਾਈਨਿੰਗ, ਪ੍ਰਿੰਟਡ ਸੂਟ ਤੁਸੀਂ ਐਦਾਂ ਹੀ ਬਾਏ ਕਰ ਲੈਣੇ। ਕਿਸੇ ਵੀ ਫੈਬਰਿਕ ਦੇ ਵਿੱਚ ਜਾ ਕੇ ਤੁਸੀਂ ਆਪਣਾ ਪ੍ਰਿੰਟ ਸੂਟ ਲੈ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਜਾ ਕੇ ਆਪਣਾ ਵਰਕ ਵਾਲਾ ਸੂਟ ਤਿਆਰ ਕਰਵਾ ਸਕਦੇ ਹੋ, ਵਰਕ ਦਾ ਮਟੀਰੀਅਲ ਕੋਈ ਵੀ ਆਪਣਾ ਯੂਜ਼ ਕਰਵਾ ਸਕਦੇ ਹੋ, ਸਟਿਚਿੰਗ ਦਾ ਕਿੱਦਾਂ ਵੀ ਸਟਿਚਿੰਗ ਸਟਾਈਲ ਦੇ ਨਾਲ ਤੁਸੀਂ ਤਿਆਰ ਕਰਵਾਉਣਾਗਾ, ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਜਾਰਜੱਟ ਦੇ ਸੂਟ ਆਪਾਂ ਸੇਲ ਦੇ ਵਿੱਚ ਲੈ ਕੇ ਆਏ ਹਾਂ ਨਾਰਮਲ ਪ੍ਰਾਈਸ ਦੇ ਵਿੱਚ। ਪ੍ਰਾਈਸ ਆਪਾਂ ਤੁਹਾਨੂੰ ਸਾਰਿਆਂ ਦੇ ਨਾਲ ਨਾਲ ਮੈਂਸ਼ਨ ਕਰਾਂਗੇ। ਜਿੱਦਾਂ ਤੁਸੀਂ ਨਾ ਜਿਹੜਾ ਵੀ ਸੂਟ ਸਾਡੇ ਕੋਲ ਇਸ ਟਾਈਮ ਹੁਣੇ ਤਿਆਰ ਨੇਗੇ ਸਾਰੇ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਐਡਰੈਸ ਵਗੈਰਾ ਸਾਰਾ ਸੈਂਡ ਕਰਕੇ ਪੇਮੈਂਟ ਕਰਕੇ ਆਪਣਾ ਉਹੀ ਸੂਟ ਜਿਹੜਾ ਤੁਸੀਂ ਆਪਣਾ ਮੰਗਵਾ ਸਕਦੇ ਹੋਗੇ। ਹਾਂਜੀ, ਦਿਖਾਉਣਾ ਆਪਣਾ ਪਹਿਲਾ ਸੂਟ ਆ ਤੇ ਪ੍ਰਾਈਸ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਬਾਏ ਕਰ ਸਕਦੇ ਹੋ। ਦੇਖੋ ਸੂਟ ਹੈਗਾ ਬਹੁਤ ਸੋਹਣਾ ਪਿਆਰਾ ਜਿਹਾ ਯੈਲੋ ਲੈਮਨ ਜਿਹਾ ਕਲਰ ਹੈ ਇਹਦਾ, ਤੇ ਜਾਰਜੱਟ ਦੀ ਫੈਬਰਿਕ ਹੈ, ਲਾਈਨਿੰਗ ਵਾਲੀ ਜਿਹੜੀ ਜਾਰਜੱਟ ਹੁੰਦੀ ਹੈ ਲਾਈਨਾਂ ਵਾਲੀ, ਉਹ ਵਾਲੀ ਜਾਰਜੱਟ ਦਾ ਆਪਣਾ ਫੈਬਰਿਕ ਹੈਗਾ ਤੇ ਯੈਲੋ ਲੈਮਨ ਕਲਰ ਹੈਗਾ। ਆਰੀ ਵਰਕ ਦੇ ਸੂਟ ਨੇ ਆਪਣੇ ਇਹ ਸਾਰੇ। ਦੇਖੋ ਏਦਾਂ ਆਰੀ ਵਰਕ ਨਾਲ ਆਪਣਾ ਏਦਾਂ ਦੇਖੋ ਘੇਰੇ ਦੇ ਉੱਪਰ ਵਰਕ ਹੋਇਆ ਹੈ, ਕਾਫੀ ਸੋਹਣਾ ਕਲਰ ਹੈਗਾ ਇਹ। ਨਾ ਹੀ ਇਹ ਡਾਰਕ ਕਲਰ ਆ ਤੇ ਨਾ ਹੀ ਇਹ ਲਾਈਟ ਕਲਰ ਆ, ਮੀਡੀਅਮ ਜਿਹਾ ਸ਼ੇਡ ਹੈਗਾ ਇਹ। ਮੀਡੀਅਮ ਜਿਹੇ ਸ਼ੇਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਲਾਈਨਾਂ ਵਾਲੀ ਜਾਰਜੱਟ ਦੇ ਉੱਪਰ, ਤੇ ਐਦਾਂ ਘੇਰੇ ਦੇ ਉੱਪਰ ਵਰਕ ਆ ਗਿਆ, ਆਰੀ ਵਰਕ ਨਾਲ ਵਰਕ ਹੋਇਆ ਹੈਗਾ ਸਾਰਾ। ਗੋਲਡਨ ਕਲਰ ਦੀ ਆਰੀ ਹੈ, ਜੂਸ ਦੇ ਵਿੱਚ ਆਪਣੇ ਥ੍ਰੈਡ ਨੇਗੇ ਜਿਹੜੇ ਤਿੰਨ ਚਾਰ ਕਲਰ ਦੇ ਆਪਾਂ ਉਹ ਪਾਏ ਨੇਗੇ। ਹਾਂਜੀ, ਇਦਾਂ ਹੀ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ।
ਇਹ ਵਾਲਾ ਦੇਖੋ, ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਤੇ ਇਹਦੇ ਨਾਲ ਵੀ ਦੁਪੱਟਾ ਆਪਾਂ ਨੇ ਜਾਰਜੱਟ ਦਾ ਹੀ ਲਿਆ, ਕਿਉਂਕਿ ਆਪਾਂ ਜਾਰਜੱਟ ਦਾ ਦੁਪੱਟਾ ਇਹਦਾ ਬਾਈ ਕਰ ਕੈਰੀ ਕਰ ਸਕਦੇ ਹਾਂਗੇ। ਦੇਖੋ, ਜਾਰਜੱਟ ਦਾ ਦੁਪੱਟਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਤੁਸੀਂ ਆਪਣਾ ਇਹ ਸਾਰਾ ਸੂਟ ਜੇਕਰ ਤੁਹਾਨੂੰ ਪਸੰਦ ਹੈਗਾ, ਪ੍ਰਾਈਸ ਇਹਦਾ ਨਾਲ ਨਾਲ ਆਪਾਂ ਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣਾ ਜਿਹੜਾ ਸੂਟ ਆ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਸੂਟ ਆਪਣਾ ਇਹ ਲਵੈਂਡਰ ਕਲਰ ਦਾ ਹੈਗਾ, ਪਰਪਲ ਲਵੈਂਡਰ ਕਲਰ ਦਾ ਆਪਣਾ ਸੂਟ ਆ। ਫੈਬਰਿਕ ਆਪਣੀ ਉਹੀ ਹੈਗੀ ਲੈਣਾ ਵਾਲੀ ਜਾਰਜੱਟ ਦੀ ਤੇ ਆਰੀ ਵਰਕ ਦਾ ਇਹ ਆਪਣਾ ਸੂਟ ਹੈਗਾ। ਦੇਖੋ ਇਦਾਂ ਇਹ ਵਾਲਾ, ਇਹ ਵੀ ਇਹਦਾ ਘੇਰੇ ਵਾਲਾ ਵਰਕ ਹੈਗਾ, ਬਾਰਡਰ ਬਣਿਆ ਹੋਇਆ ਘੇਰੇ ਤੇ, ਤੇ ਦੋ ਕਲਰ ਆਪਾਂ, ਇੱਕ ਡਾਰਕ ਕਰਕੇ ਸੂਟ ਨਾਲ ਦਾ, ਇੱਕ ਆਪਾਂ ਨੇ ਡਾਰਕ ਪੀਚ ਕਲਰ ਹੈ ਜਿਹੜਾ ਉਹ ਯੂਜ਼ ਕੀਤਾ, ਬਾਕੀ ਗੋਲਡਨ ਕਲਰ ਦੀ ਆਰੀ ਨਾਲ ਵਰਕ ਹੋਇਆ ਹੈ। ਘੇਰੇ ਵਾਲਾ ਵਰਕ ਮਿਲੂਗਾ ਤੇ ਆਪਾਂ ਨੂੰ ਬਾਜੂ ਦਾ ਵਰਕ ਮਿਲੂਗਾ ਇਹਦਾ। ਦੇਖੋ ਐਦਾਂ ਬਾਂਹ ਦੇ ਉੱਪਰ ਵਰਕ ਆ, ਨਾਲ ਉਦਾਂ ਹੀ ਆਪਣਾ ਸੇਮ ਦੇਖੋ ਜਾਰਜੱਟ ਦਾ ਦੁਪੱਟਾ, ਦੇਖੋ ਐਦਾਂ ਜਾਰਜੱਟ ਦਾ ਦੁਪੱਟਾ ਤੇ ਉਦਾਂ ਹੀ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਦੁਪੱਟੇ ਤੁਹਾਨੂੰ ਵਿਦ ਫਿਨਿਸ਼ਿੰਗ ਮਿਲਣਗੇ। ਜਿਹੜੇ ਜਿਹੜੇ ਸੂਟ ਨਾਲ ਜਿਵੇਂ ਦੁਪੱਟਾ ਤਿਆਰ ਹੋਇਆ ਹੈਗਾ ਆਪਾਂ ਤੁਹਾਨੂੰ ਉਦੋਂ ਹੀ ਦਿਖਾਵਾਂਗੇ, ਜੇ ਕਿਸੇ ਨਾਲ ਨਹੀਂ ਹੈਗਾ ਤਾਂ ਉਹ ਵਿਦਆਊਟ ਦੁਪੱਟਾ ਪ੍ਰਾਈਸ ਦੱਸਾਂਗੇ ਤੁਹਾਨੂੰ। ਦੇਖੋ ਇਹਦਾ ਪ੍ਰਾਈਸ ਆਪਣਾ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਪ੍ਰਾਈਸ ਚੈੱਕ ਕਰਕੇ ਤੁਸੀਂ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਇਹ ਇਹ ਆਪਣਾ ਗਾ ਕਲਰ ਕਾਫੀ ਸੋਹਣਾ ਗਾ, ਸਾਰੇ ਮੀਡੀਅਮ ਜਿਹੇ ਸ਼ੇਡ ਦੇ ਵਿੱਚ ਨੇਗੇ। ਆਪਣਾ ਪੀਚ ਕਲਰ ਦਾ ਸੂਟ ਆ। ਇਹ ਆਪਣੀ ਉਹੀ ਫੈਬਰਿਕ ਫੇਰ ਆ ਗਈ ਲੈਣਾ ਵਾਲੀ ਜਾਰਜੱਟ ਦੀ ਤੇ ਆਰੀ ਵਰਕ ਦਾ ਹੀ ਇਹ ਆਪਣਾ ਸੂਟ ਆ। ਦੇਖੋ ਏਦਾਂ ਘੇਰੇ ਤੇ ਇਹ ਵੀ ਬਾਰਡਰ ਵਾਲਾ ਵਰਕ ਆ ਆਪਣਾ, ਘੇਰੇ ਤੇ ਵਧੀਆ ਬਾਰਡਰ ਬਣਿਆ ਹੋਇਆ ਆਰੀ ਵਰਕ ਦਾ, ਤੇ ਉਦਾਂ ਹੀ ਆਪਣਾ ਇੱਕ ਥ੍ਰੈਡ ਜਿਹੜਾ ਵਿੱਚ ਲਾਈਟ ਜਾਂ ਗ੍ਰੀਨ ਕਲਰ ਆਪਾਂ ਉਹ ਯੂਜ਼ ਕੀਤਾ ਹੈਗਾ। ਤੇ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ, ਇਹ ਵਾਲਾ ਬਾਜੂ ਤੇ ਆ ਗਿਆ ਤੇ ਉਦਾਂ ਹੀ ਨਾਲ ਆਪਣੇ ਇਹਦਾ ਦੁਪੱਟਾ ਹੈਗਾ। ਦੇਖੋ ਏਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਐਦਾਂ ਆਪਣੇ ਕਾਫੀ ਸੋਹਣੇ ਸੂਟ ਇਹ ਤਿਆਰ ਹੋਏ ਹੋਏ ਨੇਗੇ ਹਨਾ। ਇਹਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਆ ਰਿਹਾ ਹੈਗਾ। ਦੇਖੋ ਜਿਹੜਾ ਸੂਟ ਆਪਾਂ ਤੁਹਾਨੂੰ ਜਿੱਦਾਂ ਦਿਖਾ ਰਹੇ ਹੈਗੇ, ਤੁਸੀਂ ਉਦਾਂ ਹੀ ਆਪਣਾ ਉਦਾਂ ਸੇਮ ਕਲਰ ਸਾਰਾ ਕੁਝ ਉਦਾਂ ਹੀ ਆਪਣਾ ਬਾਈ ਕਰ ਸਕਦੇ ਹੋ। ਸਾਰੇ ਸੂਟ ਆਪਣੇ ਕੋਲ ਤਿਆਰ ਨੇਗੇ, ਪ੍ਰਾਈਸ ਚੈੱਕ ਕਰਕੇ ਤੁਸੀਂ ਆਪਣਾ ਸੂਟ ਜਿਹੜਾ ਖਰੀਦ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਆਪਣਾ ਸਕਾਈ ਕਲਰ ਦਾ ਸੂਟ ਹੈਗਾ, ਸਕਾਈ ਕਲਰ ਦਾ ਸੂਟ ਆ ਇਦਾਂ ਤੇ ਉਹੀ ਆਪਣੀ ਫੈਬਰਿਕ ਹੈਗੀ ਤੇ ਇਹ ਵੀ ਆਪਣਾ ਇਦਾਂ ਦੇਖੋ ਆਰੀ ਵਰਕ ਨਾਲ ਹੀ ਵਰਕ ਹੋਇਆ ਹੈਗਾ। ਡਾਰਕ ਸਕਾਈ ਕਲਰ ਆ ਇਹ, ਸਕਾਈ ਸਕਾਈ ਕਲਰ ਹੈਗਾ। ਤੇ ਇਹ ਆਪਣੀ ਸ਼ਰਟ ਦੇ ਦੇਖੋ ਆ ਗਿਆ ਘੇਰੇ ਤੇ ਵਰਕ ਤੇ ਸ਼ਰਟ ਤੇ ਇਦਾਂ ਇਹ ਵੱਡੇ ਵੱਡੇ ਬੂਟੇ ਜਿਹੇ ਆ ਜਾਣਗੇ ਆਪਣੀ, ਉੱਪਰ ਤੱਕ ਆ ਜਾਣਗੇ, ਇਹ ਬੂਟੇ ਜਿਹੇ ਬਣੇ ਹੋਏ ਨੇਗੇ ਤੇ ਨੀਚੇ ਘੇਰੇ ਵਾਲਾ ਵਰਕ ਆ ਗਿਆ। ਤੇ ਇਹਦਾ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ ਇਹ ਵਾਲਾ। ਦੇਖੋ ਜਿਵੇਂ ਘੇਰੇ ਦਾ ਤੇ ਉੱਪਰ ਫਲਾਰ ਬਣਿਆ ਹੋਇਆ ਹੈਗਾ ਇਹਦੇ, ਐਵੇਂ ਇਹ ਆਊਗਾ ਬਾਜੂ ਦਾ ਵਰਕ ਤੇ ਇਧਰ ਆ ਗਿਆ ਆਪਣੀ ਸ਼ਰਟ ਦਾ ਵਰਕ। ਹਾਂਜੀ, ਨਾਲ ਇਹਦੇ ਉਦਾਂ ਹੀ ਦੁਪੱਟਾ ਜਾਰਜੱਟ ਦਾ ਤੇ ਗੋਲਡਨ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਆਰੀ ਵਰਕ ਦਾ ਸੂਟ ਆ ਆਪਣਾ ਤੇ ਤੁਸੀਂ ਐਦਾਂ ਜਿਵੇਂ ਦੇਖ ਰਹੇ ਹੋ ਇਹਨੂੰ ਐਦਾਂ ਹੀ ਸਕਰੀਨ ਤੇ ਆਪਣਾ ਪ੍ਰਾਈਸ ਆ ਰਿਹਾ ਹੈਗਾ, ਉਹਦੇ ਤੁਸੀਂ ਆਪਣਾ ਹਨਾ ਸੂਟ ਜਿਹੜਾ ਬਾਈ ਕਰ ਸਕਦੇ ਹੋ ਅਗਰ ਤੁਹਾਨੂੰ ਪਸੰਦ ਆ। ਜਿਹੜਾ ਨੈਕਸਟ ਆਪਣਾ ਇਹ ਹੈਗਾ ਆਪਣਾ ਪੀਕੌਕ ਸ਼ੇਡ ਦੇ ਵਿੱਚ, ਮੋਰ ਪੰਖੀ ਕਲਰ ਹੈ ਇਹਦਾ।
ਇਹ ਤੇ ਵੀ ਆਪਣਾ ਵਰਕ ਕਾਫੀ ਸੋਹਣਾ ਹੋਇਆ ਹੋਇਆ। ਦੇਖੋ, ਇਹ ਵਾਲਾ ਆ ਗਿਆ ਵਰਕ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਘੇਰੇ ਵਾਲਾ ਬਾਰਡਰ ਬਣਿਆ ਹੋਇਆ ਹੈਗਾ ਤੇ ਉੱਪਰ ਨੂੰ ਸੈਂਟਰ ਪੈਨਲ ਨੇ ਇਦਾਂ ਬਾਰਡਰ ਵਾਲਾ ਵਰਕ ਹੈਗਾ ਤੇ ਉੱਪਰ ਵਿੱਚ ਆਪਣੇ ਥ੍ਰੈਡ ਆ ਜਿਹੜੇ, ਇਹਦੇ ਇੱਕ ਸਕਾਈ ਕਲਰ ਯੂਜ਼ ਕੀਤਾ, ਇੱਕ ਗ੍ਰੀਨ, ਇੱਕ ਗ੍ਰੀਨ ਲਾਈਟ ਗ੍ਰੀਨ ਤੇ ਇੱਕ ਗੋਲਡਨ ਕਲਰ। ਕਾਫੀ ਸੋਹਣਾ ਦੇਖੋ ਵਰਕ ਹੋਇਆ ਹੈਗਾ ਆਪਣਾ। ਇਹ ਕਲਰ ਤੇ ਜੱਚ ਵੀ ਕਾਫੀ ਰਿਹਾ। ਪੀਕੌਕ ਸ਼ੇਡ ਦੇ ਵਿੱਚ ਆਪਣਾ ਸੂਟ ਆ, ਮੋਰ ਪੰਖੀ ਕਲਰ, ਤੇ ਇਹਦੀ ਆਪਾਂ ਨੂੰ ਬਾਜੂ ਤੇ ਵਰਕ ਮਿਲੂਗਾ। ਦੇਖੋ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਸਾਰਿਆਂ ਸੂਟਾਂ ਦੇ ਆਪਣੇ ਬਾਹਾਂ ਤੇ ਵਰਕ ਜ਼ਰੂਰ ਹੁੰਦੇ ਨੇਗੇ, ਕੋਈ ਵੀ ਬਿਨਾਂ ਬਾਜੂ ਦੇ ਵਰਕ ਤੋਂ ਨਹੀਂ ਹੁੰਦਾ ਹੈਗਾ। ਹਾਂ, ਬਾਟਮ ਵਾਲਾ ਵਰਕ ਜਿਹਦੇ ਹੁੰਦਾਗਾ, ਜਿਹੜਾ ਕਿ ਕਸਟਮਰ ਕਰਵਾਉਂਦਾ। ਸੇਲ ਵਾਲੇ ਸੂਟ ਤੇ ਆਪਾਂ ਬਾਟਮ ਦਾ ਵਰਕ ਕਰਵਾਉਂਦੇ ਨਹੀਂ ਹੈਗੇ, ਕਿਉਂਕਿ ਕਿਸੇ ਨੂੰ ਪਸੰਦ ਹੁੰਦਾ, ਕਿਸੇ ਨੂੰ ਨਹੀਂ ਪਸੰਦ ਹੁੰਦਾ। ਤੇ ਬਾਜੂ ਵਾਲਾ ਵਰਕ ਆਪਾਂ ਨੂੰ ਸਾਰਿਆਂ ਤੇ ਮਿਲਦਾ। ਦੇਖੋ ਨਾਲ ਦੁਪੱਟਾ ਉਦਾਂ ਹੀ, ਦੇਖੋ ਆਪਣੇ ਦੁਪੱਟਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆਗਾ। ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਜਿਹੜਾ ਸੂਟ ਹੈਗਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ, ਇਹ ਵੀ ਆਪਣਾ ਜਾਰਜਟ ਦਾ ਹੀ ਫੈਬਰਿਕ ਹੈਗਾ। ਉਹ ਆਪਣਾ ਬਰੀਕ ਚੈੱਕ ਵਾਲਾ ਸੀ, ਬਰੀਕ ਲਾਈਨਾਂ ਵਾਲਾ ਸੀ, ਇਹ ਆਪਣਾ ਮੋਟੇ ਚੈੱਕ ਵਾਲਾ ਦੇਖੋ ਹੈਗਾ ਹੈਗੇ ਆਪਣੀ ਜਾਰਜਟ ਦੀ ਉਹ ਫੈਬਰਿਕ ਹੈਗੀ ਇਦਾਂ। ਇਹ ਆਪਣਾ ਮਸ਼ੀਨ ਵਰਕ ਚ ਆ ਗਿਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆਗਾ ਇਹ। ਇਹ ਆਪਣਾ ਆ ਗਿਆ ਇਹਦਾ ਮਸ਼ੀਨ ਵਰਕ ਦੇ ਵਿੱਚ, ਕਾਫੀ ਸੋਹਣਾ ਕਲਰ ਹੈ ਇਹਦਾ। ਇਹਨੂੰ ਆਪਾਂ ਚੈਰੀ ਸ਼ੇਡ ਵੀ ਕਹਿ ਸਕਦੇ ਆ ਤੇ ਪੀਚ ਸ਼ੇਡ ਵੀ ਕਹਿ ਸਕਦੇ ਆ। ਪੀਚ ਤੇ ਚੈਰੀ ਦਾ ਕੰਬੀਨੇਸ਼ਨ ਜਾਂ ਕਾਫੀ ਸੋਹਣਾ ਕਲਰ ਜਗ੍ਹਾ ਹੈ ਆਪਣਾ, ਕਾਫੀ ਸੋਹਣਾ ਕਲਰ ਹੈਗਾ ਇਹ। ਇਹਨੂੰ ਆਪਾਂ ਡਾਰਕ ਕਲਰ ਨਹੀਂ ਕਹਿ ਸਕਦੇ, ਇਹ ਆਪਣੇ ਮੀਡੀਅਮ ਕਲਰ ਦੇ ਵਿੱਚ ਹੀ ਆਊਗਾ। ਦੇਖੋ ਇਦਾਂ ਹੀ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆਗਾ ਤੇ ਸੈਂਟਰ ਪੈਨਲ ਨੇ, ਵਿਚਕਾਰ ਬੂਟੇ ਨੇਗੇ, ਨੀਚੇ ਬੂਟੀਆਂ ਨੇਗੀਆਂ। ਇਹ ਹੁਣ ਵਾਲੇ ਮੌਸਮ ਦੇ ਲਈ ਹਨਾ ਆਪਣੇ ਲਈ ਬੈਸਟ ਨੇਗੇ, ਜਿਨ੍ਹਾਂ ਨੇ ਆਪਣੇ ਆਹ ਮਾਰਚ ਅਪ੍ਰੈਲ ਤੱਕ ਪਾਉਣ ਦੇ ਲਈ ਸੂਟ ਲੈਣੇ ਨੇ ਜਾਂ ਕੋਈ ਫੰਕਸ਼ਨ ਵਗੈਰਾ ਕਿਸੇ ਨੂੰ ਦੇਣ ਲੈਣ, ਜਿੱਦਾਂ ਵੀ ਹਨਾ ਕਿਸੇ ਨੇ ਆਪਣਾ ਸੂਟ ਇਹ ਬਾਏ ਕਰਨੇ ਨੇ ਕਰ ਸਕਦੇ ਹੋ, ਕਿਉਂਕਿ ਆਪਣੇ ਆਹ ਮੌਸਮ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂਗੇ। ਜਾਰਜਟ ਇੱਕ ਇਦਾਂ ਦਾ ਫੈਬਰਿਕ ਆ ਵੀ ਹੁਣ ਆਪਾਂ ਇਹੀ ਪਾ ਸਕਦੇ ਹਾਂਗੇ ਹਨਾ ਮਾਰਚ ਅਪ੍ਰੈਲ ਤੱਕ। ਦੇਖੋ ਇਹਦੀ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਆ ਗਿਆ ਬਾਜੂ ਤੇ ਵਰਕ, ਆਹੀ ਬੂਟੀਆਂ ਜਿਹੀਆਂ ਬਾਜੂ ਤੇ ਆ ਜਾਣਗੀਆਂ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੈਗਾ ਇਹ। ਇਹ ਆਪਣਾ ਵਿਦਆਊਟ ਦੁਪੱਟਾ ਪ੍ਰਾਈਸ ਤੁਹਾਨੂੰ ਦੱਸ ਰਿਹਾ ਸਕਰੀਨ ਦੇ ਉੱਪਰ ਵਿਦਆਊਟ ਦੁਪੱਟਾ ਪ੍ਰਾਈਸ ਆ ਰਿਹਾ ਹੈਗਾ। ਅਗਰ ਤੁਸੀਂ ਦੁਪੱਟਾ ਨਾਲ ਤਿਆਰ ਕਰਵਾਉਣਾਗਾ ਤਾਂ ਦੱਸ ਕੇ ਆਪਣਾ ਤਿਆਰ ਕਰਵਾ ਸਕਦੇ ਹੋ। ਐਦਾਂ ਹੀ ਤੁਸੀਂ ਵਿਦਆਊਟ ਦੁਪੱਟਾ ਬਾਏ ਕਰਨਾਗਾ ਤਾਂ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋਗੇ। ਬਹੁਤ ਵਧੀਆ ਆਪਣਾ ਸੌਫਟ ਫੈਬਰਿਕ ਹੈਗਾ। ਜਿਵੇਂ ਵੀ ਜਿਨ੍ਹਾਂ ਨੂੰ ਹਨਾ ਵੀ ਕੋਈ ਥੋੜੀ ਬਹੁਤੀ ਪ੍ਰੋਬਲਮ ਜੀ ਹੁੰਦੀ ਹੈਗੀ ਨਾ ਵੀ ਉਹ ਹਾਰਡ ਫੈਬਰਿਕ ਨਹੀਂ ਪਾ ਸਕਦੇ ਜਾਂ ਕਿਸੇ ਨੂੰ ਜਾਰਜੱਟ ਵੀ ਇੰਨੇ ਵਧੀਆ ਨਹੀਂ ਲੱਗਦੀ ਹੈਗੀ, ਬਹੁਤ ਜ਼ਿਆਦਾ ਵਧੀਆ, ਜਿਵੇਂ ਆਪਾਂ ਕਹਿੰਦੇ ਨੇ ਬਿਲਕੁਲ ਸੌਫਟ ਐ ਮੁੱਠੀ ਦੇ ਵਿੱਚ ਆਉਣ ਵਾਲਾ ਫੈਬਰਿਕ ਹੈਗਾ। ਦੇਖੋ ਇਹ ਵਾਲਾ ਕਲਰ ਆ ਜਿਹੜਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ।
ਇਹ ਫਰੋਜੀ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ ਨੂੰ, ਫਰੋਜੀ ਵੀ ਨਹੀਂ, ਮੋਰ ਪੰਖੀ ਤੇ ਫਰੋਜੀ ਦੀ ਟੋਨ ਜੀ, ਮੋਰ ਪੰਖੀ ਹੋਇਆ ਵੈਸੇ ਤਾਂ ਇਹ ਮੋਰ ਪੰਖੀ ਕਲਰ ਹੀ ਹੈਗਾ, ਮੋਰ ਪੰਖੀ ਟੋਨ ਦੇ ਵਿੱਚ ਹੀ ਹੈ ਇਹ। ਇਹ ਵੀ ਆਪਣਾ ਮਸ਼ੀਨ ਵਰਕ ਦੇ ਕਿੰਨਾ ਜ਼ਿਆਦਾ ਸੋਹਣਾ ਸੂਟ ਆਪਣਾ ਬਣਿਆ ਹੋਇਆ ਹੈਗਾ। ਇਹ ਤਿੰਨ ਜਿਹੜੇ ਫਲਾਰ ਨੇਗੇ ਨੀਚੇ ਘੇਰੇ ਤੇ ਨੇ, ਦੋ ਸੈਂਟਰ ਪੈਨਲ ਨੇ, ਮਸ਼ੀਨ ਵਰਕ ਦਾ ਸੂਟ ਆਪਣਾ। ਇਹ ਵੀ ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਦੱਸ ਰਹੇ ਹਾਂਗੇ, ਅਗਰ ਤੁਸੀਂ ਦੁਪੱਟਾ ਤਿਆਰ ਕਰਵਾਉਣਾ ਕਰਵਾ ਸਕਦੇ ਹੋ। ਇਹਦੀ ਬਾਜੂ ਦਾ ਵਰਕ ਦਿਖਾਉਣਾ, ਇਹ ਵਾਲਾ ਆ ਗਿਆ ਫਲਾਰ ਇਹਦਾ ਬਾਜੂ ਦੇ ਉੱਪਰ, ਤੇ ਇਹਦਾ ਇਹਦੇ ਸੈਂਟਰ ਪੈਨਲ ਆ ਗਏ ਇਹ ਵਾਲੇ। ਮਸ਼ੀਨ ਵਰਕ ਦਾ ਸੂਟ ਆ ਇਹ, ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਮੈਂਸ਼ਨ ਹੋ ਰਿਹਾ ਹੈਗਾ। ਤੁਸੀਂ ਇਹਦੇ ਨਾਲ ਦੁਪੱਟਾ ਔਰਗੈਂਜ਼ਾ ਵੀ ਕਰਵਾ ਸਕਦੇ ਹੋ, ਚਨੂਨ ਵੀ, ਪਿਓਰ ਸ਼ਿਫੋਨ ਵੀ। ਅਗਰ ਕਿਸੇ ਨੇ ਵਿਦਆਊਟ ਦੁਪੱਟਾ, ਕਿਸੇ ਕੋਲ ਦੁਪੱਟਾ ਇਹਦੇ ਨਾਲ ਹੈਗਾ, ਤੁਸੀਂ ਆਪਣਾ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਹਾਂਜੀ, ਇਹ ਸਾਰੇ ਸੂਟ ਆਪਾਂ ਤੁਹਾਨੂੰ ਹਨਾ ਜਿੱਦਾਂ ਦਿਖਾਏ ਨੇਗੇ, ਜਾਰਜਟ ਫੈਬਰਿਕ ਦੇ ਵਿੱਚ ਨੇਗੇ, ਵਧੀਆ ਸੌਫਟ ਫੈਬਰਿਕ ਆਪਣਾ, ਤੇ ਆਰੀ ਦੇ ਸੂਟ ਸੀਗੇ ਤੇ ਮਸ਼ੀਨ ਵਰਕ ਦੇ ਸੂਟ ਸੀ। ਜਿਨ੍ਹਾਂ ਦਾ ਆਪਾਂ ਵਿਦ ਦੁਪੱਟਾ ਪ੍ਰਾਈਸ ਦੱਸਿਆ ਤਾਂ ਉਹ ਵਿਦ ਦੁਪੱਟਾ ਹੀ ਤੁਹਾਨੂੰ ਮਿਲੂਗਾ, ਜਿਨ੍ਹਾਂ ਦਾ ਵਿਦਆਊਟ ਦੁਪੱਟਾ ਦੱਸਿਆ ਹੈਗਾ, ਜਿਨ੍ਹਾਂ ਨਾਲ ਦੁਪੱਟੇ ਨਹੀਂ ਹੈਗੇ ਉਹਨਾਂ ਦਾ ਵਿਦਆਊਟ ਦੁਪੱਟਾ ਪ੍ਰਾਈਸ ਮੈਂਸ਼ਨ ਹੋਇਆਗਾ। ਜਿਹਨੂੰ ਜਿਵੇਂ ਜਿਹੜਾ ਸੂਟ ਪਸੰਦ ਹੋਇਆ, ਮੌਸਮ ਦੇ ਅਕੋਰਡਿੰਗ, ਹੁਣ ਦੇ ਮੌਸਮ ਦੇ ਹਿਸਾਬ ਨਾਲ ਤੁਸੀਂ ਆਪਣਾ ਜਿਹੜਾ ਖਰੀਦ ਸਕਦੇ ਹੋਗੇ ਹਨਾ। ਤੇ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।